ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਹੈ ਪੰਡਿਤ ਮਿਲਖੀ ਰਾਮ। ਪੰਡਿਤ ਮਿਲਖੀ ਰਾਮ ਛੇ ਫੁੱਟ ਤੋਂ ਵੀ ਉੱਚਾ ਲੰਮਾ ਜਿਸ ਦਾ ਸਰੀਰ ਸੀ ਅਤੇ ਹੈ ਸੀ ਪਤਲਾ ਜਿਹਾ। ਮੱਥੇ ਤਿਲਕ ਅਤੇ ਤੇੜ ਧੋਤੀ ਬੰਨ੍ਹੀ ਹੀ ਅਸੀਂ ਉਸ ਨੂੰ ਵੇਖਿਆ ਹੈ। ਸਾਡੇ ਘਰਾਂ ਦੇ ਆਸ-ਪਾਸ ਹੀ ਉਸ ਦੀ ਕਰਿਆਨੇ ਦੀ ਦੁਕਾਨ ਹੁੰਦੀ ਸੀ। ਪਿੱਛੋਂ ਤਾਂ ਉਹ ਕਿਸੇ ਹੋਰ ਪਿੰਡ ਦਾ ਸੀ, ਪਰੰਤੂ ਕਰਮੇ ਦੇ ਪਿੰਡ ਵਿਆਹਿਆ ਹੋਣ ਕਾਰਨ ਇੱਥੇ ਹੀ ਦੁਕਾਨ ਪਾ ਲਈ ਸੀ। ਪਿੰਡ ਦੀਆਂ ਸਾਰੀਆਂ ਔਰਤਾਂ ਇਸੇ ਕਰਕੇ ਉਸ ਨੂੰ ਭਾਈਆ ਕਹਿੰਦੀਆਂ ਅਤੇ ਛੋਟੇ ਮੁੰਡੇ ਕੁੜੀਆਂ ਫੁੱਫੜ। ਦੁਕਾਨ ਦੇ ਵਿਚਕਾਰ ਇੱਟਾਂ ਜੋੜ ਕੇ ਉਸ ਨੇ ਇੱਕ ਛੋਟਾ ਜਿਹਾ ਥੜਾ ਬਣਾਇਆ ਹੋਇਆ ਸੀ, ਜਿਸ ਨੂੰ ਲਿੰਬ ਪੋਚ ਉੱਪਰ ਬੋਰੀਆਂ ਵਿਛਾ ਕੇ ਬੈਠਣ ਦੀ ਜਗ੍ਹਾ ਬਣਾਈ ਹੋਈ ਸੀ। ਥੜੇ ਦੇ ਆਸ-ਪਾਸ ਵੱਖ-ਵੱਖ ਪੀਪਿਆਂ, ਛੋਟੀਆਂ ਪੀਪੀਆਂ, ਮਰਤਬਾਨਾਂ ਵਿੱਚ ਵੇਚਣ ਵਾਲਾ ਸੌਦਾ ਭਰਿਆ ਰਹਿੰਦਾ ਅਤੇ ਦੁਕਾਨ ਦੇ ਅੰਦਰ ਹੀ ਉਸ ਨੇ ਇੱਕ ਪਾਸੇ ਛੋਟਾ ਜਿਹਾ ਤਖਤਪੋਸ਼ ਰੱਖਿਆ ਹੋਇਆ ਸੀ। ਮਿਲਖੀ ਰਾਮ ਬਹੁਤ ਮਿਹਨਤੀ ਬੰਦਾ ਸੀ। ਉਸ ਨੂੰ ਸਿਰਫ ਕੰਮ ਦਾ ਹੀ ਨਸ਼ਾ ਸੀ। ਸਵੇਰੇ ਸਵੇਰੇ ਚਾਰ ਵਜੇ ਆਣ ਹੱਟੀ ਦਾ ਦਰਵਾਜ਼ਾ ਖੋਲ੍ਹਦਾ। ਉਸ ਦੇ ਤੱਕੜੀਆਂ ਵੱਟੇ ਸਾਫ਼ ਕਰਦੇ ਦੀ ਆਵਾਜ਼ ਸਵੇਰ ਦੇ ਸੰਨਾਟੇ ਵਿੱਚ ਦੂਰ ਤੱਕ ਸੁਣਾਈ ਦਿੰਦੀ। ਉਸ ਦੇ ਤੱਕੜੀਆਂ ਵੱਟਿਆਂ ਦੇ ਖੜਕਣ ਨੂੰ ਲੋਕੀ ਅਲਾਰਮ ਸਮਝ ਕੇ ਨੀਂਦ ਤੋਂ ਉੱਠ ਬੈਠਦੇ ਅਤੇ ਉਹਨਾਂ ਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਮਿਲਖੀ ਨੇ ਹੱਟੀ ਖੋਲ੍ਹ ਲਈ ਹੈ। ਉਹਨਾਂ ਦਿਨਾਂ ਵਿੱਚ ਲੋਕ ਇੰਨੇ ਅਮੀਰ ਨਹੀਂ ਹੁੰਦੇ ਸਨ ਕਿ ਸਾਰੇ ਮਹੀਨੇ ਜਾਂ ਦਸਾਂ ਪੰਦਰਾਂ ਦਿਨਾਂ ਦਾ ਇਕੱਠਾ ਸੌਦਾ ਖਰੀਦ ਕੇ ਘਰ ਰੱਖਦੇ। ਮਜ਼ਦੂਰ ਤਬਕੇ ਦਾ ਤਾਂ ਡੰਗੋ ਡੰਗ ਗੁਜ਼ਾਰਾ ਸੀ। ਰਾਤ ਨੂੰ ਦਿਹਾੜੀ ਤੋਂ ਮਿਲੇ ਪੈਸਿਆਂ ਦੀ ਸਵੇਰੇ ਖੰਡ ਪੱਤੀ ਖਰੀਦ ਕੇ ਹੀ ਚਾਹ ਬਣਦੀ ਸੀ। ਹਾਂ, ਇੱਕ ਗੱਲ ਜ਼ਰੂਰ ਸੀ ਕਿ ਦੁੱਧ ਕੋਈ ਮੁੱਲ ਨਹੀਂ ਲੈਂਦਾ ਸੀ। ਅਮੀਰ ਗਰੀਬ ਹਰ ਘਰ ਲਵੇਰਾ ਹੁੰਦਾ ਸੀ। ਕਰਮੇ ਦੇ ਘਰਾਂ ਦੇ ਆਸ-ਪਾਸ ਕਾਮਿਆਂ ਦੀ ਪੱਤੀ ਹੋਣ ਕਰਕੇ ਮਿਲਖੀ ਰਾਮ ਦੀ ਦੁਕਾਨ ਤੜਕੇ ਤੋਂ ਹੀ ਚੱਲ ਪੈਂਦੀ ਸੀ। ਉਸ ਦੇ ਗਾਹਕ ਬਹੁਤੇ ਵੱਡੇ ਨਹੀਂ ਹੁੰਦੇ ਸਨ। ਭਾਈਆ, ਇੱਕ ਰੁਪਈਏ ਦੀ ਖੰਡ ਦੇਈਂ, ਅੱਠ ਆਨੇ ਦੀ ਚਾਹ ਪੱਤੀ, ਪੱਚੀ ਪੈਸੇ ਦਾ ਲੂਣ, ਪੰਜਾਹ ਪੈਸੇ ਦੀ ਹਲਦੀ ਵੀ ਪਾ ਹੀ ਦੇ। ਅਤੇ ਮਿਲਖੀ ਰਾਮ ਕਾਗਜ਼ ਦੀਆਂ ਪੁੜੀਆਂ ਵਿੱਚ ਮੰਗੀਆਂ ਵਸਤੂਆਂ ਬੰਨ੍ਹੀ ਜਾਂਦਾ। ਉਦੋਂ ਜ਼ਿਆਦਾਤਰ ਵਸਤੂਆਂ ਦਾ ਭੁਗਤਾਨ ਨਗਦੀ ਦੀ ਬਜਾਏ ਘਰੋਂ ਲਿਆਂਦੀ ਕਣਕ, ਛੱਲੀਆਂ, ਮੱਕੀ, ਤਿਲ, ਝੋਨਾ, ਕਪਾਹ, ਗੁੜ ਆਦਿ ਦੇ ਬਦਲੇ ਹੀ ਹੁੰਦਾ ਸੀ। ਅਜਿਹੇ ਵਿੱਚ ਮਿਲਖੀ ਰਾਮ ਦੀ ਕਮਾਈ ਤੀਹਰੀ ਚੌਹਰੀ ਹੋ ਜਾਂਦੀ ਸੀ। ਜਿਣਸ ਤੋਲਣ ਲੱਗਿਆਂ ਨੇਂਦਾ ਲੈਣਾ, ਭਾਅ ਆਪਣੀ ਮਰਜ਼ੀ ਦਾ ਲਗਾਉਣਾ, ਆਪਣਾ ਸੌਦਾ ਦੇਣਾ ਅਤੇ ਅੱਟੇ-ਸੱਟੇ ਤੇ ਕੀਮਤ ਵੀ ਆਪਣੀ ਮਰਜ਼ੀ ਦੀ। ਵਿਹਲੇ ਸਮੇਂ ਸਿਰਫ਼ ਉਸ ਨੂੰ ਹੁੱਕਾ ਗੁੜਗੁੜਾਉਣ ਦੀ ਆਦਤ ਸੀ, ਜੋ ਉਸ ਦੇ ਥੜ੍ਹੇ ਪਾਸ ਪਿਆ ਰਹਿੰਦਾ ਸੀ। ਪਿੱਛੋਂ ਜਾ ਕੇ ਕਾਲੇ ਦਿਨਾਂ ਵਿੱਚ ਉਸ ਨੇ ਇਹ ਆਦਤ ਵੀ ਛੱਡ ਦਿੱਤੀ ਸੀ। ਮਿਲਖੀ ਰਾਮ ਦੇ ਤਿੰਨ ਪੁੱਤਰ ਅਤੇ ਦੋ ਧੀਆਂ ਸਨ। ਵੱਡੀ ਧੀ ਲਾਗਲੇ ਸ਼ਹਿਰ ਚੰਗੇ ਸਹਿੰਦੇ ਪਰਿਵਾਰ ਵਿੱਚ ਵਿਆਹੀ ਹੋਈ ਸੀ ਅਤੇ ਛੋਟੀ ਸ਼ਹਿਰ ਵਿੱਚ ਸਰਕਾਰੀ ਅਧਿਆਪਕਾ ਸੀ। ਵੱਡੇ ਮੁੰਡੇ ਦਾ ਵੀ ਉਸ ਨੇ ਵਿਆਹ ਕਰ ਦਿੱਤਾ ਸੀ, ਜਿਸ ਦੇ ਸਹੁਰਿਆਂ ਨੇ ਉਸ ਨੂੰ ਅਸਰ ਰਸੂਖ ਨਾਲ ਪੁਲਿਸ ਵਿੱਚ ਭਰਤੀ ਕਰਵਾ ਲਿਆ। ਵਿਚਕਾਰਲਾ ਮੁੰਡਾ ਹਰਬੰਸ, ਜਿਸ ਨੂੰ ਸਾਰੇ ਬੰਸਾ ਹੀ ਕਹਿੰਦੇ ਸਨ, ਹਾਈ ਸਕੂਲ ਦੀ ਫੁੱਟਬਾਲ ਟੀਮ ਦਾ ਸਿਰ ਕੱਢ ਖਿਡਾਰੀ ਰਿਹਾ ਸੀ ਅਤੇ ਹਮਜਾਤੀ ਹੋਣ ਕਾਰਨ ਕਰਮੇ ਦਾ ਮਿੱਤਰ ਸੀ। ਬੰਸੇ ਹੋਰਾਂ ਨੇ ਵੀ ਇੱਕ ਗਾਂ ਰੱਖੀ ਹੋਈ ਸੀ ਅਤੇ ਕਰਮਾ ਅਤੇ ਬੰਸਾ ਸ਼ਾਮ ਨੂੰ ਡੰਗਰਾਂ ਵਾਸਤੇ ਪੱਠੇ ਲੈਣ ਇਕੱਠੇ ਹੀ ਜਾਂਦੇ ਸਨ। ਬੰਸੇ ਤੋਂ ਛੋਟਾ ਉਸ ਦਾ ਇੱਕ ਹੋਰ ਭਰਾ ਸੀ ਮਿੰਦਾ, ਮਹਿੰਦਰਪਾਲ। ਬੰਸੇ ਹੋਰਾਂ ਦਾ ਦੁਕਾਨ ਤੋਂ ਘਰ ਕੋਈ ਅੱਧਾ ਕਿਲੋਮੀਟਰ ਦੂਰ ਸੀ। ਰਾਤ ਪਈ ਤੋਂ ਤਿੰਨੇ ਭਰਾ ਦੁਕਾਨ 'ਤੇ ਖਰੀਦੀ ਜਿਣਸ ਦੀਆਂ ਪੰਡਾਂ ਬੰਨ੍ਹ-ਬੰਨ੍ਹ ਕੇ ਘਰ ਤੱਕ ਖੜ੍ਹਦੇ ਮੁੜਕੋ-ਮੁੜਕੀ ਹੋ ਜਾਂਦੇ। ਪਰਿਵਾਰ 'ਤੇ ਹਰ ਪੱਖੋਂ ਪਰਮਾਤਮਾ ਦੀ ਪੂਰੀ ਕਿਰਪਾ ਸੀ। ਘਰ ਵਿੱਚ ਹਰ ਸੁੱਖ ਸਹੂਲਤ ਸੀ। ਕਰਮੇ ਹੋਣਾਂ ਦੀ ਪੱਤੀ, ਜਿਸ ਵਿੱਚ ਚਾਲੀ ਪੰਜਾਹ ਘਰ ਸਨ, ਇਹੋ ਇੱਕੋ ਇੱਕ ਹਿੰਦੂਆਂ ਦਾ ਘਰ ਸੀ ਅਤੇ ਸਭ ਤੋਂ ਪਹਿਲਾਂ ਇਹਨਾਂ ਦੇ ਹੀ ਘਰ ਟੀ ਵੀ ਆਇਆ ਸੀ। ਪਰਿਵਾਰ ਮਹਿੰਗੀ ਤੋਂ ਮਹਿੰਗੀ ਸਬਜ਼ੀ ਖਾਂਦਾ, ਸ਼ਹਿਰੋਂ ਸੌਦਾ ਲੈਣ ਗਿਆ ਪਿਓ ਫਲਾਂ ਨਾਲ ਹੀ ਲੱਦਿਆ ਮੁੜਦਾ ਸੀ। ਇਹ ਉਹਨਾਂ ਸਮਿਆਂ ਦੀ ਗੱਲ ਹੈ ਜਦੋਂ ਪਿੰਡ ਵਿੱਚ ਜੇਕਰ ਕਿਸੇ ਨੇ ਕੋਈ ਫਲ ਲੈ ਆਉਣਾ ਤਾਂ ਸਮਝਿਆ ਜਾਂਦਾ ਸੀ ਕਿ ਇਸ ਘਰ ਕੋਈ ਨਾ ਕੋਈ ਬਿਮਾਰ ਹੋ ਗਿਆ ਹੋਵੇਗਾ। ਆਮ ਬੰਦੇ ਦੀ ਕਿਸਮਤ ਵਿੱਚ ਫਲਾਂ ਦਾ ਖਾਣਾ ਕਿੱਥੇ ਸੀ। ਕਿਸੇ ਵਜ੍ਹਾ ਕਰਕੇ ਮਿਲਖੀ ਰਾਮ ਨੂੰ ਦੁਕਾਨ ਬਦਲਣੀ ਪੈ ਗਈ ਅਤੇ ਕਰਮੇ ਦੇ ਦਾਦੇ ਨੂੰ ਆਖ ਕੇ ਉਸ ਨੇ ਗਲੀ ਵੱਲ ਲੱਗਦੇ ਕਮਰੇ ਨੂੰ ਹੱਟੀ ਵਿੱਚ ਬਦਲ ਲਿਆ। ਇੱਕ ਤਾਂ ਮਿਲਖੀ ਰਾਮ ਦਾ ਮੁੰਡਾ ਕਰਮੇ ਦਾ ਹਾਣੀ, ਜੋ ਅੱਗੋਂ ਪੜ੍ਹਨਾ ਛੱਡ ਦੁਕਾਨ 'ਤੇ ਬੈਠਣ ਲੱਗ ਪਿਆ ਸੀ ਅਤੇ ਦੂਸਰਾ ਦੁਕਾਨ ਕਰਮੇ ਹੋਰਾਂ ਦੀ ਹੋਣ ਕਾਰਨ ਕਰਮੇ ਦਾ ਦੁਕਾਨ 'ਤੇ ਉੱਠਣਾ ਬੈਠਣਾ ਸੌਖਾ ਹੋ ਗਿਆ। ਮਿਲਖੀ ਰਾਮ ਹੈ ਸੀ ਬੜਾ ਗਾਲੜੀ।
ਦੁਕਾਨ 'ਤੇ ਉਰਦੂ ਦੀ ਅਖਬਾਰ ਲੈਂਦਾ ਸੀ। ਦਿਨ ਵਿੱਚ ਇੱਕ ਵਾਰੀ ਤਾਂ ਆਸੇ-ਪਾਸੇ ਦੇ ਘਰਾਂ ਦਾ ਕੋਈ ਨਾ ਕੋਈ ਵਿਅਕਤੀ ਆਣ ਕੇ ਬੈਠਾ ਹੀ ਰਹਿੰਦਾ ਅਤੇ ਚੱਲ ਰਹੀ ਸਿਆਸਤ ਬਾਰੇ, ਆਸੇ-ਪਾਸੇ ਦੀਆਂ ਘਟਨਾਵਾਂ ਬਾਰੇ ਵਾਰਤਾਲਾਪ ਹੁੰਦੀ ਹੀ ਰਹਿੰਦੀ ਸੀ, ਜਿਸ ਵਿੱਚ ਮਿਲਖੀ ਰਾਮ ਵੀ ਖੂਬ ਹਿੱਸਾ ਲੈਂਦਾ। ਇਹਨਾਂ ਵਿੱਚ ਇੱਕ ਅਧਿਆਪਕ ਵੀ ਸ਼ਾਮਲ ਹੁੰਦਾ ਸੀ, ਜੋ ਨਵਾਂ-ਨਵਾਂ ਨਿਰੰਕਾਰੀ ਬਣਿਆ ਸੀ ਅਤੇ ਇਸੇ ਅਧਿਆਪਕ ਦੀ ਨੇੜਤਾ ਹੀ ਉਸ ਦੀ ਬਰਬਾਦੀ ਦਾ ਕਾਰਨ ਬਣੀ। ਇਸ ਵਿੱਚ ਕਸੂਰ ਨਾ ਉਸ ਅਧਿਆਪਕ ਦਾ ਸੀ, ਨਾ ਮਿਲਖੀ ਰਾਮ ਦਾ, ਸਿਰਫ ਹਾਲਾਤ ਹੀ ਬਦੋ-ਬਦੀ ਹੋਣੀ ਵੱਲ ਲਈ ਗਏ। ਮਿਲਖੀ ਰਾਮ ਕੇਵਲ ਕਰਿਆਨੇ ਦੀ ਦੁਕਾਨ ਹੀ ਨਹੀਂ ਸੀ ਕਰਦਾ, ਸਗੋਂ ਉਸ ਦਾ ਇੱਕ ਹੋਰ ਵੀ ਧੰਦਾ ਸੀ ਜਿਸ ਤੋਂ ਉਸ ਨੂੰ ਚੌਖੀ ਆਮਦਨ ਹੁੰਦੀ ਸੀ। ਉਹ ਸੀ ਜੋਤਸ਼ੀ ਦਾ, ਪੰਡਤ ਹੋਣ ਦਾ। ਆਸੇ-ਪਾਸੇ ਦੇ ਪਿੰਡਾਂ ਵਿੱਚ ਕੇਵਲ ਇੱਕੋ ਇੱਕ ਪੁੱਛਣਾ ਦੇਣ ਵਾਲਾ ਮਸ਼ਹੂਰ ਜੋਤਸ਼ੀ ਸੀ। ਉਹ ਇਲਾਕੇ ਦੀਆਂ ਇਸਤਰੀਆਂ ਉਸ ਪਾਸ ਤੁਰੀਆਂ ਹੀ ਰਹਿੰਦੀਆਂ। ਇਲਾਕੇ ਵਿੱਚ ਜੰਮੇ ਨਿਆਣਿਆਂ ਦੀਆਂ ਪੱਤਰੀਆਂ, ਟੇਵੇ ਉਹ ਹੀ ਤਾਂ ਬਣਾਉਂਦਾ ਸੀ। ਫਿਰ ਜਿਸ ਦੀ ਜਨਮ ਪੱਤਰੀ ਉਸ ਰਾਹੀਂ ਬਣ ਗਈ, ਸਮਝੋ ਉਹ ਵੀ ਉਸ ਦਾ ਪੱਕਾ ਗਾਹਕ ਬਣ ਗਿਆ। ਪਿੰਡਾਂ ਵਿੱਚ ਅੰਧ ਵਿਸ਼ਵਾਸਾਂ ਦਾ ਬੋਲਬਾਲਾ ਸੀ। ਹਰੇਕ ਕੰਮ, ਦਿਨ ਵਿਹਾਰ, ਵੇਲਾ ਘੜੀ ਪੰਡਤ ਪਾਸੋਂ ਪੁੱਛ ਕੇ ਹੀ ਕੀਤਾ ਜਾਂਦਾ ਸੀ। ਇੱਥੋਂ ਤੱਕ ਜੇਕਰ ਕਿਸੇ ਨੇ ਫਸਲ ਬੀਜਣੀ ਹੁੰਦੀ ਤਾਂ ਉਹ ਵੀ ਪੰਡਤ ਪਾਸੋਂ ਪੁੱਛਦਾ ਕਿ ਕਿਸ ਦਿਨ ਬੀਜੀ ਜਾਵੇ। ਕਈ ਵਾਰ ਪੰਡਤ ਨੇ ਕਹਿ ਦੇਣਾ ਕਿ ਅਜੇ ਜ਼ਮੀਨ ਵਿੱਚ ਹਲ ਨਾ ਚਲਾਇਓ, ਅਜੇ ਧਰਤੀ ਸੁੱਤੀ ਹੋਈ ਹੈ, ਜਾਂ ਫਿਰ ਇਹ ਸਾਰਥ ਨਾ ਕਰਿਓ, ਅਜੇ ਤਾਰਾ ਡੁੱਬਾ ਹੋਇਆ ਹੈ। ਕਰਮੇ ਦੇ ਪਿਤਾ ਦੀ ਬਾਹਰੋਂ ਆਉਂਦੀ ਚਿੱਠੀ ਜਾਂ ਮਨੀਆਰਡਰ ਜੇਕਰ ਕਿਧਰੇ ਲੇਟ ਹੋ ਜਾਣਾ ਤਾਂ ਕਰਮੇ ਦੀ ਦਾਦੀ ਨੇ ਵੀ ਪੰਡਤ ਨੂੰ ਜਾ ਪੁੱਛਣਾ, ਭਾਈਆ ਵੇਖੀਂ ਖਾਂ, ਇਸ ਵਾਰ ਮਨੀਆਰਡਰ ਅਜੇ ਤੱਕ ਨਹੀਂ ਆਇਆ। ਅਤੇ ਮਿਲਖੀ ਰਾਮ ਦਾ ਹਰ ਵਾਰੀ ਜਵਾਬ ਹੁੰਦਾ, ਬਸ ਰਸਤੇ ਵਿੱਚ ਹੀ ਹੈ, ਬਸ ਆਇਆ ਸਮਝੋ। ਵਾਕਿਆ ਹੀ ਇੱਕ ਦੋ ਦਿਨਾਂ ਬਾਅਦ ਚਿੱਠੀ ਪੱਤਰ ਮਨੀਆਰਡਰ ਆ ਜਾਂਦਾ। ਉਹ ਤਾਂ ਕਰਮੇ ਦੀ ਦਾਦੀ ਹੀ ਕਾਹਲੀ ਪੈ ਜਾਂਦੀ ਸੀ। ਮਨੀਆਰਡਰ ਤਾਂ ਇੱਕ ਦੋ ਦਿਨ ਲੇਟ ਹੋ ਹੀ ਸਕਦਾ ਸੀ, ਕਿਉਂਕਿ ਕਰਮੇ ਦੇ ਪਿਤਾ ਨੂੰ ਤਨਖਾਹ ਵੀ ਤਾਂ ਲੇਟ ਮਿਲ ਸਕਦੀ ਸੀ।
ਪਹਿਲਾਂ ਪਹਿਲ ਤਾਂ ਕਰਮੇ ਨੂੰ ਵੀ ਲੱਗਣਾ ਕਿ ਫੁੱਫੜ ਮਿਲਖੀ ਰਾਮ ਕੋਲ ਵਾਕਿਆ ਹੀ ਕੋਈ ਅਦ੍ਰਿਸ਼ ਸ਼ਕਤੀ ਹੈ ਜੋ ਉਸ ਨੂੰ ਲੋਕਾਂ ਦੇ ਭਵਿੱਖ ਬਾਰੇ ਦੱਸ ਦਿੰਦੀ ਹੈ। ਫਿਰ ਇੱਕ ਦਿਨ ਜਦੋਂ ਕਰਮਾ ਵਿਹਲਾ ਹੋਣ ਕਰਕੇ ਦੁਕਾਨ ਅੰਦਰ ਡਿੱਠੇ ਤਖਤਪੋਸ਼ 'ਤੇ ਬੈਠਾ ਹੋਇਆ ਸੀ ਤਾਂ ਇੱਕ ਔਰਤ ਮਿਲਖੀ ਰਾਮ ਕੋਲ ਆਈ, ਕਹਿੰਦੀ, ਭਾਈਆ ਵੇਖੀਂ ਜਰਾ, ਰਾਮੇ ਦੇ ਪਿਓ ਦੀ ਮਰਜ਼ੀ ਗਾਂ ਖਰੀਦਣ ਦੀ ਹੈ, ਕਿਹੜੀ ਦਿਸ਼ਾ ਵੱਲੋਂ ਖਰੀਦੀਏ? ਮਿਲਖੀ ਰਾਮ ਨੇ ਪੱਤਰੀ ਜਿਹੀ ਕੱਢੀ ਅਤੇ ਹਿਸਾਬ ਕਿਤਾਬ ਲਗਾਉਂਦਿਆਂ ਕਿਹਾ, ਜੀ ਚੜ੍ਹਦੇ ਪਾਸੇ ਦੀ ਦਿਸ਼ਾ ਠੀਕ ਰਹੇਗੀ। ਚੜ੍ਹਦਾ? ਅੱਛਾ ਅੱਛਾ, ਰਾਮਪੁਰੇ ਦੇ ਪਾਸੇ ਵੱਲੋਂ। ਹੁਣ ਜਰਾ ਇਹ ਵੀ ਦੱਸਿਓ ਕਿ ਗਾਂ ਦਾ ਰੰਗ ਕਿਹੜਾ ਹੋਵੇ? ਮਿਲਖੀ ਰਾਮ ਨੇ ਫਿਰ ਕਾਗਜ਼ ਉਲਟ ਪੁਲਟ ਕੇ ਕਿਹਾ, ਜੀ ਕਾਲੇ ਰੰਗ ਦੀ, ਜੇਕਰ ਮਿਲ ਜਾਵੇ ਤਾਂ ਸਭ ਤੋਂ ਵਧੀਆ ਗੱਲ ਹੈ। ਅੱਛਾ ਅੱਛਾ ਭਾਈਆ, ਗਾਂ ਕਿੰਨਵੇਂ ਸੂਏ ਹੋਵੇ ਜੀ? ਪਹਿਲੇ ਦੂਜੇ ਸੂਏ ਵਾਲੀ ਠੀਕ ਰਹੇਗੀ। ਭਾਈਆ ਇਹ ਵੀ ਦੱਸ ਦਈਂ, ਗਾਂ ਦੇ ਪਿੱਛੇ ਵੱਛਾ ਹੋਵੇ ਜਾਂ ਵੱਛੀ ਜੀ? ਵੱਛੀ ਵਾਲੀ ਗਾਂ ਠੀਕ ਰਹੇਗੀ। ਔਰਤ ਦੀ ਤਸੱਲੀ ਹੋ ਗਈ ਲੱਗਦੀ ਸੀ। ਉਸ ਨੇ ਦਸ ਰੁਪਈਏ ਕੱਢੇ ਅਤੇ ਮਿਲਖੀ ਰਾਮ ਨੂੰ ਦਿੱਤੇ। ਬਾਹਰ ਜਾਣ ਤੋਂ ਪਹਿਲਾਂ ਇੱਕ ਹੋਰ ਸਵਾਲ ਦਾ ਦਾਗ ਦਿੱਤਾ, ਭਾਈਆ ਇਹ ਤਾਂ ਮੈਂ ਪੁੱਛਿਆ ਹੀ ਨਹੀਂ ਕਿ ਖਰੀਦਣ ਤੋਂ ਬਾਅਦ ਗਾਂ ਦਾ ਸੰਗਲ ਰਾਮਾ ਫੜੇ ਜਾਂ ਰਾਮੇ ਦਾ ਪਿਓ? ਮਿਲਖੀ ਰਾਮ ਨੇ ਫਿਰ ਪੱਤਰੀ ਵਾਚੀ ਅਤੇ ਕਿਹਾ, ਜੀ ਰਾਮੇ ਦਾ ਪਿਓ ਸੰਗਲ ਫੜੇ। ਜਦੋਂ ਔਰਤ ਚਲੀ ਗਈ ਤਾਂ ਫੁੱਫੜ ਮਿਲਖੀ ਰਾਮ ਕਰਮੇ ਨੂੰ ਕਹਿੰਦਾ ਹੈ, ਪਾਗਲ ਔਰਤ, ਗਾਂ ਖਰੀਦਣੀ ਆ ਭਈ ਜਿਹੜੀ ਮਰਜ਼ੀ ਪਾਸਿਓਂ ਖਰੀਦ ਲਿਆ, ਦੁੱਧ ਦਿੰਦੀ ਹੋਣੀ ਚਾਹੀਦੀ ਆ। ਕਿਹੜਾ ਰੰਗ? ਰੰਗ ਨੂੰ ਤੂੰ ਚੱਟਣਾ, ਸੰਗਲ ਮੁੰਡਾ ਫੜੇ ਜਾਂ ਮੁੰਡੇ ਦਾ ਪਿਓ, ਜਿਹੜਾ ਮਰਜ਼ੀ ਫੜ ਲਵੇ। ਜਦੋਂ ਖਰੀਦ ਹੀ ਲਈ ਤਾਂ ਕਰਮੇ ਨੇ ਫੁੱਫੜ ਮਿਲਖੀ ਰਾਮ ਨੂੰ ਕਿਹਾ, ਫੁੱਫੜਾ ਉੱਦਾਂ ਤਾਂ ਤੂੰ ਵੀ ਬੜੇ ਗੌਰ ਨਾਲ ਪੱਤਰੀ ਵਾਚ-ਵਾਚ ਕੇ ਜਵਾਬ ਦਿੱਤੇ ਸਨ। ਮਿਲਖੀ ਰਾਮ ਦਾ ਦਿੱਤਾ ਜਵਾਬ ਕਰਮੇ ਨੂੰ ਬਚਪਨ ਵਿੱਚ ਹੀ ਹੈਰਾਨ ਕਰ ਗਿਆ ਸੀ। ਮਸਲਾ ਪੱਤਰੀ ਦਾ ਨਹੀਂ, ਦਸ ਰੁਪਇਆਂ ਦਾ ਸੀ। ਉਹਨਾਂ ਦਿਨਾਂ ਵਿੱਚ ਦਸ ਰੁਪਏ ਬਹੁਤ ਹੁੰਦੇ ਸਨ। ਇੱਕ ਸਕੂਲ ਅਧਿਆਪਕ ਦੀ ਤਨਖਾਹ ਉਦੋਂ ਸੌ ਰੁਪਈਏ ਮਹੀਨਾ ਹੁੰਦੀ ਸੀ। ਮੈਨੂੰ ਉਦੋਂ ਤੋਂ ਹੀ ਜੋਤਸ਼ੀਆਂ ਅਤੇ ਪੁੱਛਣਾ ਦੇਣ ਵਾਲਿਆਂ 'ਤੇ ਸ਼ੱਕ ਪੈਣਾ ਸ਼ੁਰੂ ਹੋ ਗਿਆ ਸੀ। ਮਿਲਖੀ ਰਾਮ ਕੋਲ ਰੋਜ਼ ਦੇ ਦੋ ਤਿੰਨ ਕੇਸ ਆ ਹੀ ਜਾਂਦੇ ਸਨ। ਚੱਲੋ ਹੁਣ ਜੀ ਅੱਗੇ ਚੱਲਦੇ ਹਾਂ। ਵਿਚਕਾਰਲੇ ਮੁੰਡੇ ਬੰਸੇ ਨੇ ਦੁਕਾਨ ਬਹੁਤ ਮਿਹਨਤ ਅਤੇ ਲਗਨ ਨਾਲ ਚਲਾਈ।
ਕਾਰੋਬਾਰ ਸਿਖਰਾਂ 'ਤੇ ਸੀ। ਮਿਲਖੀ ਰਾਮ ਨੇ ਛੋਟੇ ਮੁੰਡੇ ਮਿੰਦੇ ਨੂੰ ਵੀ ਬੀ ਐਸ ਐਫ ਵਿੱਚ ਭਰਤੀ ਕਰਵਾ ਦਿੱਤਾ ਅਤੇ ਉਸ ਦੀ ਟ੍ਰੇਨਿੰਗ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਖੜਕਾਂ ਦੇ ਕੈਂਪ ਵਿੱਚ ਲੱਗੀ ਹੋਈ ਸੀ। ਇੱਕ ਦਿਨ ਕਰਮਾ ਮਿਲਖੀ ਰਾਮ ਦੇ ਤਖਤਪੋਸ਼ 'ਤੇ ਬੈਠਾ ਹੋਇਆ ਸੀ ਤਾਂ ਡਾਕੀਆ ਮਿਲਖੀ ਰਾਮ ਨੂੰ ਇੱਕ ਪੱਤਰ ਦੇ ਗਿਆ। ਮਿਲਖੀ ਨੇ ਚਿੱਠੀ ਖੋਲ੍ਹੀ ਅਤੇ ਕਰਮੇ ਦੇ ਸਾਹਮਣੇ ਪੜ੍ਹ ਵੀ ਲਈ। ਚਿੱਠੀ ਮਿਲਖੀ ਰਾਮ ਦੇ ਛੋਟੇ ਮੁੰਡੇ ਮਿੰਦੀ ਦੀ ਸੀ, ਜੋ ਉਸ ਨੇ ਬੀ ਐਸ ਐਫ ਦੀ ਟ੍ਰੇਨਿੰਗ ਕੈਂਪ ਵਿੱਚੋਂ ਲਿਖੀ ਸੀ। ਲਿਖਿਆ ਸੀ, "ਪਾਪਾ, ਮੈਂ ਕੱਲ੍ਹ ਜੰਗਲ ਪਾਣੀ ਲਈ ਬਾਹਰ ਗਿਆ ਸੀ। ਕੈਂਪ ਦੇ ਆਸੇ-ਪਾਸੇ ਸੰਘਣਾ ਜੰਗਲ ਹੈ। ਅਚਾਨਕ ਮੇਰੇ ਪਿੱਛੇ ਬਘਿਆੜ ਪੈ ਗਿਆ। ਮੈਂ ਬੜੀ ਮੁਸ਼ਕਲ ਨਾਲ ਭੱਜ ਕੇ ਜਾਨ ਬਚਾਈ। ਜੇਕਰ ਮੈਨੂੰ ਬਚਾਉਣਾ ਹੈ ਤਾਂ ਮੈਨੂੰ ਵਾਪਸ ਬੁਲਾ ਲੈ, ਨਹੀਂ ਤਾਂ ਇੱਕ ਦਿਨ ਮੈਂ ਜੰਗਲੀ ਜਾਨਵਰਾਂ ਦਾ ਸ਼ਿਕਾਰ ਹੋ ਜਾਣਾ।" ਮਿਲਖੀ ਰਾਮ ਚਿੱਠੀ ਪੜ੍ਹ ਕੇ ਚਿੰਤਾਗ੍ਰਸਤ ਹੋ ਗਿਆ। ਕਰਮੇ ਨੇ ਪੁੱਛਿਆ, "ਫੁੱਫੜਾ, ਹੁਣ ਕੀ ਕਰਨਾ ਫਿਰ?" ਉਸ ਨੇ ਜਵਾਬ ਦਿੱਤਾ, "ਕੱਲ੍ਹ ਹੀ ਜਾ ਕੇ ਵਾਪਸ ਲੈ ਆਉਣਾ। ਮੁੰਡਾ ਥੋੜ੍ਹਾ ਮਰਵਾ ਲੈਣਾ ਨੌਕਰੀ ਪਿੱਛੇ। ਘਰ ਕਿਹੜਾ ਰਿਜ਼ਕ ਦਾ ਘਾਟਾ ਏ।" ਅਤੇ ਹੋਇਆ ਵੀ ਇਸ ਤਰ੍ਹਾਂ ਹੀ। ਦੋ ਤਿੰਨਾਂ ਦਿਨਾਂ ਬਾਅਦ ਮਿੰਦਾ ਘਰ ਆ ਗਿਆ ਸੀ ਅਤੇ ਇੱਥੋਂ ਹੀ ਇਸ ਪਰਿਵਾਰ ਦੀ ਬਰਬਾਦੀ ਦੇ ਦਿਨ ਸ਼ੁਰੂ ਹੋ ਗਏ ਸਨ। ਪਿੰਡ ਦੇ ਇੱਕ ਪਰਿਵਾਰ ਨੇ ਨਸ਼ਿਆਂ ਦਾ ਧੰਦਾ ਨਵਾਂ-ਨਵਾਂ ਸ਼ੁਰੂ ਕੀਤਾ ਸੀ। ਉਹਨਾਂ ਦਿਨਾਂ ਵਿੱਚ ਅਫੀਮ ਦਾ ਹੀ ਕਾਰੋਬਾਰ ਸੀ, ਸਮੈਕ ਵਗੈਰਾ ਦਾ ਨਾਮੋ ਨਿਸ਼ਾਨ ਨਹੀਂ ਸੀ। ਉਸ ਪਰਿਵਾਰ ਦੇ ਮੁੰਡੇ ਵੀ ਬੰਸੇ ਹੋਰਾਂ ਦੀ ਉਮਰ ਦੇ ਸਨ। ਨਸ਼ੇ ਦੇ ਵਪਾਰੀ ਤਾਂ ਸਹਿੰਦੇ ਘਰਾਂ ਦੀਆਂ ਔਲਾਦਾਂ ਲੱਭਦੇ ਹੁੰਦੇ ਹਨ। ਮਾੜੇ ਕਰਮਾਂ ਨੂੰ ਉਹਨਾਂ ਨੇ ਬੰਸੇ ਸਮੇਤ ਸਭ ਭਰਾ ਭਰਾਵਾਂ ਨੂੰ ਆਪਣੇ ਗਾਹਕ ਬਣਾ ਲਿਆ। ਬੰਸੇ ਹੋਰੀਂ ਪਿਓ ਤੋਂ ਚੋਰੀ ਨਸ਼ਾ ਕਰਨ ਲੱਗ ਪਏ। ਕਮਾਈ ਖੁੱਲ੍ਹੀ ਹੋਣ ਕਰਕੇ ਮਿਲਖੀ ਰਾਮ ਨੂੰ ਇਸ ਦੀ ਭਿਣਕ ਤੱਕ ਵੀ ਨਾ ਪਈ। ਕੁਝ ਹਫ਼ਤਿਆਂ ਬਾਅਦ ਕਰਮੇ ਦੀ ਅਧਿਆਪਕ ਦੀ ਨੌਕਰੀ ਲੱਗ ਗਈ ਅਤੇ ਜਿਹੜਾ ਸਕੂਲ ਉਸ ਨੂੰ ਮਿਲਿਆ, ਉਹ ਹੁਸ਼ਿਆਰਪੁਰ ਜ਼ਿਲ੍ਹੇ ਦਾ ਸੀ। ਕਰਮੇ ਦੇ ਸਕੂਲ ਵਿੱਚ ਖੜਕਾਂ ਪਿੰਡ ਦੇ ਮੁੰਡੇ ਵੀ ਪੜ੍ਹਦੇ ਸਨ। ਕਰਮੇ ਨੇ ਉਹਨਾਂ ਪਾਸੋਂ ਆਸ-ਪਾਸ ਦੇ ਜੰਗਲ ਦੀ ਜਾਣਕਾਰੀ ਲਈ। ਬਘਿਆੜ ਹੋਣ ਦਾ ਸੁਣ ਕੇ ਉਹ ਬਹੁਤ ਹੈਰਾਨ ਹੋਏ ਅਤੇ ਕਿਹਾ ਕਿ ਉਹਨਾਂ ਨੇ ਤਾਂ ਕੀ, ਉਹਨਾਂ ਦੇ ਵੱਡੇ ਵਡੇਰਿਆਂ ਵੀ ਕਦੇ ਆਸੇ-ਪਾਸੇ ਬਘਿਆੜ ਨਹੀਂ ਦੇਖਿਆ। ਕਰਮਾ ਜਦੋਂ ਨੌਕਰੀ ਜੁਆਇਨ ਕਰਨ ਤੋਂ ਹਫ਼ਤੇ ਬਾਅਦ ਪਿੰਡ ਆਇਆ ਤਾਂ ਉਸ ਨੇ ਫੁੱਫੜ ਮਿਲਖੀ ਰਾਮ ਨੂੰ ਮਿੰਦੇ ਦੇ ਬੋਲੇ ਝੂਠ ਬਾਰੇ ਦੱਸਿਆ। ਪਰ ਹੁਣ ਕੀ ਹੋ ਸਕਦਾ ਸੀ? ਕਰਮੇ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਮਿੰਦੇ ਨੂੰ ਉੱਥੇ ਕੋਈ ਬਘਿਆੜ ਖਾਣ ਨਹੀਂ ਪਿਆ ਸੀ, ਸਗੋਂ ਉਸ ਦਾ ਕਾਰਨ ਨਸ਼ਾ ਸੀ, ਜੋ ਉਸ ਨੂੰ ਉੱਥੇ ਨਹੀਂ ਮਿਲਦਾ।
ਸੀ। ਮੁਸੀਬਤ ਜਦੋਂ ਆਉਂਦੀ ਹੈ, ਇਕੱਲੀ ਨਹੀਂ ਆਉਂਦੀ। ਅੰਮ੍ਰਿਤਸਰ ਵਾਲਾ ਨਿਰੰਕਾਰੀ ਕਾਂਡ ਉਦੋਂ ਵਾਪਰ ਚੁੱਕਾ ਸੀ। ਅੱਤਵਾਦ ਦੀ ਸ਼ੁਰੂਆਤ ਹੋ ਚੁੱਕੀ ਸੀ। ਮਸਲਾ ਤਾਂ ਦੋ ਸੰਪਰਦਾਵਾਂ ਦਾ ਆਪਸੀ ਸੀ, ਪਰੰਤੂ ਕਰਮੇ ਦੀ ਪੱਤੀ ਵਾਲਾ ਅਧਿਆਪਕ ਜੋ ਨਵਾਂ-ਨਵਾਂ ਨਿਰੰਕਾਰੀ ਬਣਿਆ ਸੀ, ਉਹ ਬੇਕਸੂਰ ਹੀ ਅੱਤਵਾਦ ਦਾ ਸ਼ਿਕਾਰ ਹੋ ਚੁੱਕਾ ਸੀ। ਪੰਡਿਤ ਮਿਲਖੀ ਰਾਮ ਦੀ ਹੱਟੀ ਤੇ ਉਸ ਨਿਰੰਕਾਰੀ ਦਾ ਬੈਠਣਾ ਉੱਠਣਾ ਮਿਲਖੀ ਰਾਮ ਨੂੰ ਡਰਾ ਗਿਆ ਸੀ। ਹੁਣ ਉਹ ਜ਼ਿਆਦਾ ਘਰ ਹੀ ਰਹਿੰਦਾ, ਦੁਕਾਨ ਬੰਸਾ ਹੀ ਸਾਂਭਦਾ ਅਤੇ ਹਿਸਾਬ ਕਿਤਾਬ ਬੰਸੇ ਕੋਲ ਹੋਣ ਕਰਕੇ ਉਸ ਦਾ ਨਸ਼ਾ ਵੀ ਵੱਧਦਾ ਗਿਆ। ਨਿਰੰਕਾਰੀਆਂ ਤੋਂ ਵੱਧਦਾ ਵੱਧਦਾ ਮਸਲਾ ਪੁਲਿਸ ਤੱਕ ਪਹੁੰਚ ਗਿਆ। ਪੁਲਿਸ ਵਾਲਿਆਂ ਨੂੰ ਜਾਂ ਤਾਂ ਨੌਕਰੀਆਂ ਛੱਡਣ ਲਈ ਜਾਂ ਮਰਨ ਵਾਸਤੇ ਤਿਆਰ ਰਹਿਣ ਲਈ ਖਾੜਕੂਆਂ ਨੇ ਹੁਕਮ ਚਾੜ੍ਹ ਦਿੱਤਾ। ਮਿਲਖੀ ਰਾਮ ਦੇ ਵੱਡੇ ਮੁੰਡੇ ਮਹਿੰਦੇ ਨੇ ਪੁਲਿਸ ਦੀ ਹੌਲਦਾਰੀ ਤੋਂ ਡਰ ਕਾਰਨ ਅਸਤੀਫਾ ਦੇ ਦਿੱਤਾ। ਮਿਲਖੀ ਰਾਮ ਨੇ ਉਸ ਨੂੰ ਆਪਣੇ ਜੱਦੀ ਪਿੰਡ ਕਰਿਆਨੇ ਦੀ ਦੁਕਾਨ ਪਾ ਦਿੱਤੀ, ਪਰੰਤੂ ਨਸ਼ੇ ਦੇ ਆਦੀ ਹੋਣ ਕਾਰਨ ਉਹ ਦੁਕਾਨ ਵਿੱਚ ਪਾਈ ਰਾਸ ਵੀ ਖਾ ਗਿਆ। ਹਾਰ ਹੰਭ ਕੇ ਹਿੰਦੇ ਦੇ ਸਹੁਰੇ ਆਪਣੀ ਧੀ ਅਤੇ ਦੋਹਤੀ ਨੂੰ ਲੈ ਗਏ ਅਤੇ ਹਿੰਦਾ ਵੀ ਅਵਾਰਾ ਹੋ ਗਿਆ। ਫਿਰ ਪਤਾ ਨਹੀਂ ਕਿੱਧਰ ਨੂੰ ਨਿਕਲ ਗਿਆ। ਪੰਜਾਬ ਦਾ ਮਾਹੌਲ ਸੁਧਰਨ ਦੀ ਬਜਾਏ ਵਿਗੜਦਾ ਹੀ ਚਲਾ ਗਿਆ ਅਤੇ ਜਿਉਂ-ਜਿਉਂ ਪੰਜਾਬ ਬਰਬਾਦੀ ਵੱਲ ਵਧਿਆ, ਮਿਲਖੀ ਰਾਮ ਦਾ ਪਰਿਵਾਰ ਵੀ ਬਰਬਾਦ ਹੁੰਦਾ ਗਿਆ। ਇੱਕ ਦਿਨ ਮਿਲਖੀ ਰਾਮ ਨੇ ਦੁਕਾਨ ਦਾ ਸਾਰਾ ਸੌਦਾ ਕਿਸੇ ਹੋਰ ਦੁਕਾਨਦਾਰ ਨੂੰ ਵੇਚ ਦਿੱਤਾ ਅਤੇ ਟਰੱਕਾਂ 'ਤੇ ਘਰ ਦਾ ਸਾਰਾ ਸਮਾਨ ਲੱਦ ਕੇ ਕਿਸੇ ਰਿਸ਼ਤੇਦਾਰ ਕੋਲ ਕਰਨਾਲ ਦੇ ਇਲਾਕੇ ਵਿੱਚ ਚਲਾ ਗਿਆ। ਦੁਕਾਨ ਖਾਲੀ ਹੋ ਚੁੱਕੀ ਸੀ। ਸਾਲ ਕੁ ਬਾਅਦ ਭੂਆ ਕੰਤੀ ਵਾਪਸ ਪਿੰਡ ਆਈ। ਮਿਲਖੀ ਰਾਮ ਹਾਲਾਤਾਂ ਦਾ ਸ਼ਿਕਾਰ ਹੋ ਸਦਮਾ ਨਾ ਸਹਾਰਦਿਆਂ ਹੋਇਆਂ ਪਰਲੋਕ ਗਮਨ ਕਰ ਗਿਆ ਸੀ। ਸਾਰੇ ਪਿੰਡ ਨੇ ਪਿੰਡ ਦੀ ਧੀ ਨਾਲ ਹਿਰਖ ਕੀਤਾ ਤੇ ਦਿਲਾਸਾ ਦਿੱਤਾ। ਜਦੋਂ ਕਰਮੇ ਨੇ ਭੂਆ ਨੂੰ ਮਿਲਣ ਤੋਂ ਬਾਅਦ ਕਾਰੋਬਾਰ ਦਾ ਪੁੱਛਿਆ ਤਾਂ ਕਹਿੰਦੀ, ਪੁੱਤਰਾ ਕੀ ਦੱਸਾਂ, ਬੇਗਾਨਾ ਇਲਾਕਾ, ਬੇਗਾਨੇ ਲੋਕ, ਸੌਦਾ ਉਧਾਰ ਲੈ ਜਾਂਦੇ ਹਨ, ਪੈਸੇ ਮੋੜਨ ਦਾ ਨਾਂ ਨਹੀਂ ਲੈਂਦੇ। ਜੇਕਰ ਕਹੋ ਤਾਂ ਸਿਰ ਦੇ ਵਾਲਾਂ ਨੂੰ ਆਉਂਦੇ ਹਨ। ਕਰਮੇ ਨੂੰ ਤਾਂ ਪਤਾ ਸੀ ਕਿ ਰਾਸ ਨਸ਼ੇ ਕਾਰਨ ਖੁਰ ਰਹੀ ਸੀ, ਉੱਧਰ ਦਾ ਤਾਂ ਨਿਰਾ ਬਹਾਨਾ ਹੀ ਸੀ, ਪਰ ਭੋਲੀ ਭੂਆ ਮੁੰਡਿਆਂ ਦੇ ਕਾਰਨਾਮਿਆਂ ਤੋਂ ਅਣਜਾਣ ਸੀ।
ਪਿੰਡ ਵਾਲਿਆਂ ਨੇ ਭੂਆ ਨੂੰ ਹੌਸਲਾ ਦਿੰਦਿਆਂ ਕਿਹਾ, ਤੁਸੀਂ ਵਾਪਸ ਆ ਜਾਓ, ਤੁਸੀਂ ਕਿਹੜੇ ਕਿਸੇ ਦੇ ਦੋਖੀ ਹੋ? ਹੋਰ ਵੀ ਤਾਂ ਹਿੰਦੂ ਪਰਿਵਾਰ ਪਿੰਡ ਵਿੱਚ ਰਹਿ ਹੀ ਰਹੇ ਹਨ। ਜੇਕਰ ਉਹਨਾਂ ਨੂੰ ਕੁਝ ਨਹੀਂ ਹੁੰਦਾ ਤਾਂ ਤੁਹਾਨੂੰ ਵੀ ਕੁਝ ਨਹੀਂ ਹੋਵੇਗਾ। ਚਲੋ, ਪਿੰਡ ਵਾਲਿਆਂ ਦੀ ਮੰਨ ਕੇ ਭੂਆ ਕੰਤੀ ਬੰਸੇ ਤੇ ਮਿੰਦੇ ਸਮੇਤ ਪਿੰਡ ਵਾਪਸ ਆ ਗਈ। ਬਚੀ ਖੁਸ਼ੀ ਰਾਸ ਨਾਲ ਕਰਮੇ ਹੋ ਹੋਰਾਂ ਵਾਲੀ ਦੁਕਾਨ ਵਿੱਚ ਫਿਰ ਤੋਂ ਹੱਟੀ ਪਾ ਲਈ, ਜਿੱਥੇ ਸਾਰਾ ਸਮਾਂ ਭੂਆ ਵੀ ਆਪ ਬੈਠੀ ਰਹਿੰਦੀ। ਪਰੰਤੂ ਨਸ਼ੇ ਦੀ ਆਦਤ ਅਤੇ ਇੱਕ ਵਾਰ ਡਿੱਗਾ ਕੰਮ ਮੁੜ ਕਦੋਂ ਰਾਸ ਆਉਂਦਾ। ਮਾੜੀ ਕਿਸਮਤ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਵਾਕਿਆ ਹੋ ਗਿਆ ਅਤੇ ਇਹ ਪਰਿਵਾਰ ਫਿਰ ਡਰਦਾ ਮਾਰਾ ਦਿੱਲੀ ਪਹੁੰਚ ਗਿਆ ਅਤੇ ਫਿਰ ਦਿੱਲੀ ਵਿੱਚ ਰਹਿੰਦਿਆਂ ਬੰਸਾ ਵੀ ਚੱਲ ਵਸਿਆ। ਹੰਬੀ ਹਾਰੀ ਭੂਆ ਵਿਚਾਰੀ ਆਪਣੇ ਇੱਕੋ ਇੱਕ ਮੁੰਡੇ ਮਿੰਦੇ ਨਾਲ ਪਿੰਡ ਆ ਗਈ। ਆਪਣੇ ਪੁਰਾਣੇ ਘਰ ਵਿੱਚ ਬੰਸੇ ਦੀ ਵਿਧਵਾ ਉਸ ਦੇ ਬੱਚਿਆਂ ਅਤੇ ਨਸ਼ਈ ਮਿੰਦੇ ਨੂੰ ਲੈ ਕੇ। ਹੁਣ ਇਹ ਘਰ ਘਰ ਨਹੀਂ ਸੀ, ਸਿਰਫ ਵਕਤ ਕੱਟਣ ਦੀ ਥਾਂ ਸੀ। ਜਿਸ ਘਰ ਵਿੱਚ ਕੁਝ ਸਾਲ ਪਹਿਲਾਂ ਕਿਲਕਾਰੀਆਂ ਗੂੰਜਦੀਆਂ ਸਨ, ਹੁਣ ਸ਼ਮਸ਼ਾਨ ਵਰਗੀ ਚੁੱਪ ਰਹਿੰਦੀ ਸੀ। ਪਿੰਡ ਦੇ ਲੋਕ ਧੀ ਧਿਆਣੀ ਸਮਝ ਕੇ ਭੂਆ ਦੇ ਘਰ ਕੁਝ ਨਾ ਕੁਝ ਬਿਨਾਂ ਮੰਗਿਆਂ ਹੀ ਦੇ ਆਉਂਦੇ। ਜਿਸ ਔਰਤ ਨੇ ਮੰਗਣ ਵਾਸਤੇ ਕਦੀ ਆਪਣੇ ਪਤੀ ਅੱਗੇ ਵੀ ਹੱਥ ਨਾ ਅੱਡੇ ਹੋਣ, ਬਿਨਾਂ ਮੰਗਿਆਂ ਉਸ ਲਈ ਪਿੰਡ ਵਾਸੀਆਂ ਵੱਲੋਂ ਦਿੱਤਾ ਸਵੀਕਾਰ ਕਰਨਾ ਕਿੰਨਾ ਔਖਾ ਹੁੰਦਾ ਹੋਵੇਗਾ। ਇਹਨਾਂ ਦਿਨਾਂ ਅੰਦਰ ਕਰਮੇ ਨੇ ਵੀ ਆਪਣੀ ਬਦਲੀ ਹੁਸ਼ਿਆਰਪੁਰ ਤੋਂ ਆਪਣੇ ਪਿੰਡ ਲਾਗਲੇ ਇੱਕ ਕਸਬੇ ਵਿੱਚ ਕਰਵਾ ਲਈ ਸੀ। ਸਮਾਂ ਲੰਘੀ ਜਾ ਰਿਹਾ ਸੀ। ਭੂਆ ਦਾ ਇੱਕੋ ਇੱਕ ਬਚਿਆ ਮੁੰਡਾ ਮਿੰਦਾ ਸਿਰੇ ਦਾ ਨਸ਼ਈ ਬਣ ਚੁੱਕਾ ਸੀ। ਜਦੋਂ ਉਸ ਨੂੰ ਨਸ਼ੇ ਦੀ ਟੋਟ ਆਉਂਦੀ ਤਾਂ ਉਸ ਨੂੰ ਦੌਰੇ ਪੈਣ ਲੱਗ ਪੈਂਦੇ। ਦੌਰੇ ਕਾਰਨ ਕਦੀ ਕਿਤੇ ਬੇਹੋਸ਼ ਹੋ ਕੇ ਡਿੱਗ ਪੈਂਦਾ, ਕਦੀ ਕਿਤੇ। ਲੋਕੀ ਆ ਕੇ ਜਦੋਂ ਭੂਆ ਨੂੰ ਇਤਲਾਹ ਦਿੰਦੇ ਤਾਂ ਉਹ ਵਿਚਾਰੀ ਕਿਸੇ ਨਾ ਕਿਸੇ ਤਰ੍ਹਾਂ ਚੁਕਵਾ ਕੇ ਘਰ ਲਿਆਉਂਦੀ। ਪਰ ਹੋਸ਼ ਵਿੱਚ ਹੁੰਦਿਆਂ ਮਿੰਦਾ ਫਿਰ ਘਰੋਂ ਬਾਹਰ ਭੱਜ ਜਾਂਦਾ। ਜਿਸ ਪਰਿਵਾਰ ਨੂੰ ਕਦੇ ਬੁਲੰਦੀਆਂ 'ਤੇ ਵੇਖਿਆ ਸੀ, ਉਸ ਦੀ ਇੰਨੀ ਜ਼ਿਆਦਾ ਭੈੜੀ ਹਾਲਤ ਹੋਵੇਗੀ, ਕੋਈ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਸੀ। ਮਿੰਦਾ ਹੁਣ ਟੁੱਟੇ ਜਿਹੇ ਸਾਈਕਲ ਮਗਰ ਕਹੀ ਬਾਲਟਾ ਬੰਨ੍ਹ ਕੇ ਮਜ਼ਦੂਰੀ ਕਰਨ ਲੱਗ ਪਿਆ ਸੀ ਆਸ-ਪਾਸ ਦੇ ਪਿੰਡਾਂ ਵਿੱਚ। ਇੱਕ ਦਿਨ ਕਰਮਾ ਮੋਟਰਸਾਈਕਲ 'ਤੇ ਸਕੂਲ ਜਾ ਰਿਹਾ ਸੀ। ਪਿੰਡ ਤੋਂ ਕਾਫੀ ਦੂਰ ਸਕੂਲ ਦੇ ਬਿਲਕੁਲ ਲਾਗੇ ਕਰਮੇ ਨੇ ਮਿੰਦੇ ਨੂੰ ਸੜਕ ਕੰਢੇ ਡਿੱਗਾ ਹੋਇਆ ਵੇਖਿਆ।
ਸੜਕ 'ਤੇ ਕੰਮ ਕਰਦੇ ਬੇਲਦਾਰ ਉਸ ਨੂੰ ਉਠਾ ਕੇ ਪਾਣੀ ਪਿਆ ਰਹੇ ਸਨ। ਉਸ ਦਾ ਸਾਈਕਲ ਸਟੈਂਡ 'ਤੇ ਖੜ੍ਹਾ ਸੀ ਅਤੇ ਕੈਰੀਅਰ 'ਤੇ ਕਈ ਬਾਲਟਾ ਸੀ। ਬੇਲਦਾਰ ਉਸ ਨੂੰ ਉਸ ਦੇ ਅਤੇ-ਪਤੇ ਬਾਰੇ ਪੁੱਛ ਰਹੇ ਸਨ। ਉੱਥੋਂ ਲੰਘਦੇ ਕਰਮੇ 'ਤੇ ਉਸ ਦੀ ਨਿਗਾਹ ਅਚਾਨਕ ਪਈ ਤਾਂ ਉਹ ਉੱਚੀ ਸਾਰੀ ਬੋਲਿਆ, ਉਹ ਮੇਰਾ ਭਰਾ ਜਾ ਰਿਹਾ ਹੈ। ਆਵਾਜ਼ ਕਰਮੇ ਨੇ ਵੀ ਸੁਣ ਲਈ ਸੀ। ਮੋਟਰਸਾਈਕਲ ਰੋਕਿਆ ਅਤੇ ਮਿੰਦੇ ਨੂੰ ਪੁੱਛਿਆ ਕਿ ਉਸ ਨੇ ਕਿਹੜਾ ਨਸ਼ਾ ਖਾਧਾ ਹੈ। ਅੱਗੋਂ ਕਹਿੰਦਾ, ਮੈਂ ਕੋਈ ਨਸ਼ਾ ਨਹੀਂ ਖਾਧਾ, ਇਹ ਤਾਂ ਮੈਨੂੰ ਕਦੀ-ਕਦੀ ਦੌਰਾ ਪੈ ਜਾਂਦਾ, ਹੁਣ ਮੈਂ ਠੀਕ ਹਾਂ। ਉਸ ਦੱਸਿਆ ਕਿ ਉਹ ਇਸ ਕਸਬੇ ਲਾਗਲੇ ਛੋਟੇ ਜਿਹੇ ਪਿੰਡ ਵਿੱਚ ਮਿਸਤਰੀ ਨਾਲ ਲੇਬਰ ਦਾ ਕੰਮ ਕਰਨ ਜਾ ਰਿਹਾ ਸੀ। ਕਰਮੇ ਨੇ ਬੇਲਦਾਰਾਂ ਨੂੰ ਕਿਹਾ, ਇਸ ਦਾ ਸਾਈਕਲ ਅਤੇ ਇਸ ਨੂੰ ਉਹ ਸਾਹਮਣੇ ਸਕੂਲ ਦੇ ਬਾਹਰ ਟਾਹਲੀ ਹੇਠ ਬਿਠਾ ਦਿਓ, ਮੈਂ ਆਪੇ ਇਸ ਨੂੰ ਦੇਖ ਲਵਾਂਗਾ। ਕਰਮਾ ਜਦੋਂ ਸਕੂਲ ਦੇ ਅੰਦਰ ਮੋਟਰਸਾਈਕਲ ਲਾ ਕੇ ਹਾਜ਼ਰੀ ਲਾ ਕੇ ਮਿੰਦੇ ਨੂੰ ਦੇਖਣ ਟਾਹਲੀ ਕੋਲ ਆਇਆ ਤਾਂ ਉਹ ਟਾਹਲੀ ਦੀ ਢੋਅ ਲਾਈ ਆਰਾਮ ਨਾਲ ਬੈਠਾ ਸੀ। ਕਰਮੇ ਨੇ ਉਸ ਨੂੰ ਕਿਹਾ, ਚੱਲ ਤੈਨੂੰ ਮੈਂ ਡਾਕਟਰ ਪਾਸੋਂ ਦਵਾਈ ਲੈ ਦਿੰਦਾ ਹਾਂ। ਤਾਂ ਉਸ ਨੇ ਨਾਂਹ ਕਰ ਦਿੱਤੀ ਅਤੇ ਕਿਹਾ, ਅਜਿਹਾ ਤਾਂ ਉਸ ਨਾਲ ਅਕਸਰ ਹੀ ਹੁੰਦਾ ਹੈ, ਕੁਝ ਦੇਰ ਆਰਾਮ ਕਰਨ ਤੋਂ ਬਾਅਦ ਮੈਂ ਠੀਕ ਹੋ ਜਾਣਾ ਹੈ। ਕਰਮੇ ਨੇ ਉਸ ਨੂੰ ਕਿਹਾ, ਮੈਂ ਅੰਦਰੋਂ ਚਾਹ ਭੇਜਦਾ ਹਾਂ, ਤੂੰ ਆਰਾਮ ਕਰ। ਕਰਮੇ ਨੇ ਕੰਟੀਨ ਵਾਲੇ ਤੋਂ ਚਾਹ ਬਣਵਾਈ ਅਤੇ ਇੱਕ ਬੱਚੇ ਨੂੰ ਕਿਹਾ ਕਿ ਉਹ ਬਾਹਰ ਟਾਹਲੀ ਹੇਠ ਬੈਠੇ ਮੁੰਡੇ ਨੂੰ ਚਾਹ ਦੇ ਆਵੇ। ਬੱਚਾ ਚਾਹ ਵਾਲਾ ਗਲਾਸ ਉਸ ਨੂੰ ਦੇ ਆਇਆ। ਪੰਦਰਾਂ ਵੀਹ ਮਿੰਟਾਂ ਬਾਅਦ ਕਰਮੇ ਨੇ ਆਪਣੇ ਸਾਥੀ ਪੀਟੀ ਮਾਸਟਰ ਨੂੰ ਕਿਹਾ, ਚੱਲ ਆਪਾਂ ਗੇਟ ਪਾਸ ਬੈਠੇ ਪਿੰਡ ਦੇ ਮਿੰਦੇ ਦਾ ਪਤਾ ਲੈ ਆਈਏ ਅਤੇ ਨਾਲੇ ਚਾਹ ਵਾਲਾ ਖਾਲੀ ਗਲਾਸ ਲੈ ਆਈਏ। ਜਦੋਂ ਕਰਮਾ ਮਿੰਦੇ ਪਾਸ ਪਹੁੰਚਿਆ ਤਾਂ ਤਿੰਨ ਚਾਰ ਰਾਹਗੀਰ ਖੜ੍ਹੇ ਹੋ ਕੇ ਉਸ ਦੀ ਨਬਜ਼ ਦੇਖ ਰਹੇ ਸਨ। ਕਰਮੇ ਨੇ ਉਹਨਾਂ ਨੂੰ ਪੁੱਛਿਆ, ਕੀ ਹੋਇਆ ਇਸ ਨੂੰ? ਉਹਨਾਂ ਕਿਹਾ, ਪਤਾ ਨਹੀਂ ਕੌਣ ਹੈ, ਨਬਜ਼ ਨਹੀਂ ਚੱਲ ਰਹੀ, ਚੜ੍ਹਾਈ ਕਰ ਗਿਆ ਲੱਗਦਾ। ਵਾਕਿਆ ਹੀ ਮਿੰਦਾ ਬਿਨਾਂ ਚਾਹ ਪੀਤਿਆਂ ਹੀ ਕਿਧਰੇ ਦੂਰ ਜਾ ਚੁੱਕਾ ਸੀ। ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ। ਅਚਾਨਕ ਕਰਮੇ ਨੂੰ ਇਸ ਦੀ ਬੇਸਹਾਰਾ ਮਾਂ ਦਾ, ਪਿੰਡ ਦੀ ਭੂਆ ਦਾ ਖਿਆਲ ਆਇਆ। ਮਾਹੌਲ ਖਰਾਬ ਸੀ। ਮਿੰਦਾ ਹਿੰਦੂ ਸੀ। ਆਸੇ-ਪਾਸੇ C R P F, B S F ਦੇ ਕੈਂਪ ਜੇ ਕਿਧਰੇ ਕੋਈ ਪੰਗਾ ਪੈ ਗਿਆ, ਇਸ ਦਾ ਪੋਸਟਮਾਰਟਮ, ਪੁਲਿਸ ਦੇ ਚੱਕਰ, ਗਰੀਬ ਮਾਂ ਕਿੱਥੋਂ ਖਰਚਾ ਕਰੇਗੀ? ਅਚਾਨਕ ਕਰਮੇ ਨੇ ਪੀਟੀ ਨੂੰ ਕਿਹਾ, ਦੋ ਤਿੰਨ ਮੁੰਡੇ ਬੁਲਾ, ਇਸ ਨੂੰ ਚੁੱਕ ਕੇ ਗਰਾਊਂਡ ਦੀ ਕੰਧ ਦੇ ਓਹਲੇ ਲੈ ਚੱਲੀਏ। ਮੈਂ ਪਿੰਡ ਜਾ ਕੇ ਇਸ ਦੀ ਮਾਂ ਨੂੰ ਲੈ ਕੇ ਆਉਂਦਾ ਹਾਂ। ਕਰਮੇ ਨੇ ਮੋਟਰਸਾਈਕਲ ਚੁੱਕਿਆ। ਹੁਣ ਉਹ ਵਾਹੋ-ਦਾਹੀ ਪਿੰਡ ਵੱਲ ਜਾ ਰਿਹਾ ਸੀ ਅਤੇ ਦਿਮਾਗ ਵਿੱਚ ਸੋਚੀ ਵੀ ਜਾ ਰਿਹਾ ਸੀ ਕਿ ਕਿਵੇਂ ਭੂਆ ਨੂੰ ਉਸ ਦੇ।